ਇੱਕ ਅਜਿਹੀ ਭਗਤ ਆਉਂਦੀ ਹੈ ਜੋ ਕਿ ਆਏ ਮੰਗਲਵਾਰ ਕਿਸੇ ਨਾ ਕਿਸੇ ਦੇਵੀ ਦੇਵਤੇ ਦਾ shivling ਦੇ ਉੱਪਰ ਜੋ ਹੈ ਸਰੂਪ ਬਣਾਉਂਦੇ ਹਨ। ਬਜਰੰਗਬਲੀ hanuman ਜੀ ਦਾ ਸਰੂਪ ਬਣਾਇਆ ਗਿਆ ਹੈ ਅਤੇ ਹਾਰ ਸ਼ਿੰਗਾਰ ਲਗਾ ਕੇ, ਫੁੱਲਾਂ ਦੀ ਮਾਲਾ ਪਹਿਨਾ ਕੇ, ਇਹਨਾਂ ਵੱਲੋਂ ਟਿੱਕੇ ਲਗਾ ਕੇ ਬਹੁਤ ਹੀ ਵਧੀਆ ਤਰੀਕੇ ਨਾਲ hanuman ਜੀ ਦੀ ਅੱਜ ਦੀ ਦਿਹਾੜੀ ਇਹਨਾਂ ਨੇ ਇਹ ਬਣਾਇਆ ਹੈ।
मैं एक दिन उज्जैन महाराज की फ़ोटो देख रही थी, तो वीडियो, तो उसमें भी मेरे को ऐसा हुआ जैसे बाबा कह रहे हो भी मेरा श्रृंगार करो, तो मैं बाबा का श्रृंगार करने लग गई।
ਕੋਈ ਆਪਣੇ ਪਿਛੋਕੜ ਦੇ ਵਿੱਚ ਜਾਂ ਆਪਣੇ ਪਰਿਵਾਰ ਦੇ ਵਿੱਚ ਕੋਈ ਅਜਿਹੀ ਕਲਾਕਾਰੀ ਕਰਦਾ ਸੀਗਾ?
नहीं, ऐसा कुछ भी नहीं, कोई भी नहीं करता था। बस बाबा की इच्छा थी, बाबा ने मेरे से लेनी थी सेवा, मैं ले दे रही हूँ बाबा को सेवा।
ਕਿੰਨਾ ਟਾਈਮ ਲੱਗਦਾ ਮੈਮ ਇਹ ਸਰੂਪ ਨੂੰ ਬਣਾਉਣ 'ਤੇ?
2.5 से 3 घंटे लग जाते हैं।
ਮੈਮ, 2.5 ਤੋਂ 3 ਘੰਟੇ ਬੈਠੇ ਰਹਿੰਦੇ ਹੋ, ਥੱਕਦੇ ਨਹੀਂ?
नहीं, जब तक बाबा हैं तो बाबा थकने भी नहीं देंगे।
ਤੇ ਮੈਮ, ਅਸੀਂ ਦੇਖ ਰਹੇ ਸੀ ਕਿ ਠੰਡ ਬਹੁਤ ਜ਼ਿਆਦਾ ਹੈ, ਤੁਸੀਂ ਇੱਥੇ ਚੌਂਕੜੀ ਮਾਰ ਕੇ ਬੈਠੇ ਸੀਗੇ, ਉੱਪਰ ਦੀ ਪੱਖਾ ਵੀ ਚੱਲ ਰਿਹਾ ਸੀਗਾ। ਉੱਥੇ ਖੜ੍ਹਦੇ ਮੈਨੂੰ ਠੰਡ ਲੱਗ ਰਹੀ ਸੀ ਦੇਖ ਕੇ ਤੁਹਾਨੂੰ ਬੈਠੇ ਹੋ, ਪੱਖਾ ਵੀ ਚੱਲ ਰਿਹਾ। ਪੱਖਾ ਲਾਉਣ ਦਾ ਕੀ ਕਾਰਨ ਹੈ ਕਿ ਠੰਡ ਲੱਗਦੀ?
<laughs> नहीं, ऐसा कुछ नहीं है, कोई ठंड उंड नहीं लगती। जब बाबा के पास होते हैं तो बस बाबा ही होते हैं, कोई ठंड नहीं, कोई भूख नहीं, कोई कुछ भी नहीं हमें लगता।
ਤੁਸੀਂ ਇੰਨੀ ਵਧੀਆ ਕਲਾਕਾਰੀ ਕੀਤੀ ਹੈਗੀ, ਇੰਨਾ ਵਧੀਆ ਸਰੂਪ ਬਣਾਇਆ ਹੈਗਾ ਪਰਮਾਤਮਾ ਦਾ, ਤਾਂ ਕੀ ਕਹਿਣਾ ਚਾਹੋਗੇ ਕਿ ਇਹ ਜੋ ਸੇਵਾ ਹੈ ਕਦ ਤੱਕ ਜਾਰੀ ਰਹੇਗੀ?
जब तक सांसें रहेगी।
ਬਾਕੀ ਪਹਿਲਾਂ ਹੀ ਮੈਂ shivling ਸੁਵਲਿੰਗ ਦੀ ਸੇਵਾ ਤਾਂ ਮੈਂ ਹੀ ਕਰਦਾ ਸੀ। ਇਹ ਮੈਡਮ ਆਏ ਸੀਗੇ, ਫਿਰ ਇਹਨਾਂ ਨੇ ਸਰੂਪ ਬਣਾਉਣੇ ਸ਼ੁਰੂ ਕਰਤੇ ਨੇ। ਕਦੇ ਕਾਲੀ ਮਾਤਾ ਦਾ ਸਰੂਪ ਤਿਆਰ ਕਰਦੇ ਨੇ, ਕਦੇ ਸ਼ਿਵ ਜੀ ਦਾ ਤਿਆਰ ਕਰਦੇ ਨੇ, ਕਦੇ ਮਹਾਕਾਲ ਦਾ ਕਰਦੇ ਨੇ, ਕਦੇ ਮਤਲਬ ਕਿ ਅੱਡ ਅੱਡ ਰੂਪ ਤਰ੍ਹਾਂ ਦੇ, ਹਰ ਤਰ੍ਹਾਂ ਦੇ ਰੂਪ ਤਿਆਰ ਕਰਦੇ ਨੇ। ਕਿਤੋਂ ਕੁਛ ਲੈਂਦੇ ਨਹੀਂ, ਕਿਸੇ ਦਿੰਦੇ ਨਹੀਂ।
ਅੱਜ ਅਸੀਂ ਆਏ ਹਾਂ ਸੰਗਰੂਰ ਦੇ ਮੰਡੀ ਵਾਲੀ ਗਲੀ ਦੇ ਵਿੱਚ। 350 ਸਾਲ ਦੇ ਤਕਰੀਬਨ ਪ੍ਰਾਚੀਨ ਮੰਦਿਰ ਹੈ hanuman ਜੀ ਦਾ। ਤੁਹਾਨੂੰ ਦੱਸ ਦਈਏ ਕਿ ਇਸ ਮੰਦਿਰ ਦੇ ਵਿੱਚ ਭਗਤ ਜਨ ਦੂਰੋਂ ਦੂਰੋਂ ਮੱਥਾ ਟੇਕਣ ਵੀ ਆਉਂਦੇ ਹਨ, ਤਾਂ ਉੱਥੇ ਹੀ ਇੱਕ ਅਜਿਹੀ ਭਗਤ ਆਉਂਦੀ ਹੈ ਜੋ ਕਿ ਆਏ ਮੰਗਲਵਾਰ ਕਿਸੇ ਨਾ ਕਿਸੇ ਦੇਵੀ ਦੇਵਤੇ ਦਾ shivling ਦੇ ਉੱਪਰ ਜੋ ਹੈ ਸਵਰੂਪ ਬਣਾਉਂਦੇ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਵੱਲੋਂ ਅੱਜ ਬਜਰੰਗ ਬਲੀ hanuman ਜੀ ਦਾ ਸਰੂਪ ਬਣਾਇਆ ਗਿਆ ਹੈ ਅਤੇ ਹਾਰ ਸ਼ਿੰਗਾਰ ਲਗਾ ਕੇ, ਫੁੱਲਾਂ ਦੀ ਮਾਲਾ ਪਹਿਨਾ ਕੇ, ਇਹਨਾਂ ਵੱਲੋਂ ਟਿੱਕੇ ਲਗਾ ਕੇ ਬਹੁਤ ਹੀ ਵਧੀਆ ਤਰੀਕੇ ਨਾਲ hanuman ਜੀ ਦੀ ਅੱਜ ਦੀ ਦਿਹਾੜੀ ਇਹਨਾਂ ਨੇ ਇਹ ਬਣਾਇਆ ਹੈ। ਤਾਂ ਇਹ ਦੱਸ ਰਹੇ ਸੀ ਕਿ ਸਵੇਰੇ ਜਦੋਂ ਸਦੇਹਾਂ ਇੱਥੇ ਆ ਜਾਂਦੇ ਹਨ, ਸਵੇਰੇ ਸਦੇਹਾਂ ਉੱਠਦੇ ਹਨ ਤਾਂ ਸਿਰਫ ਚਾਹ ਪਾਣੀ ਹੀ ਪੀਂਦੇ ਹਨ ਅਤੇ ਉਸ ਤੋਂ ਬਾਅਦ ਜਦੋਂ ਇੱਥੇ ਆਉਂਦੇ ਹਨ, ਇਹ ਸਰੂਪ ਨੂੰ ਬਣਾਉਣ ਤੋਂ ਬਾਅਦ ਚਾਹੇ ਜਿੰਨਾ ਮਰਜ਼ੀ ਸਮਾਂ ਲੱਗੇ, ਫਿਰ ਘਰੇ ਜਾ ਕੇ ਕੁਝ ਖਾਂਦੇ ਹਨ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਾਡੇ ਨਾਲ ਮੌਜੂਦ ਨੇ। ਮੈਮ, ਕੀ ਨਾਮ ਹੈ ਜੀ ਆਪਣਾ?
मेरा नाम गीता है।
ਮੈਮ, ਕਿਵੇਂ ਮਨ 'ਚ ਆਇਆ ਕਿ ਆਪਾਂ ਨੇ ਸਵਰੂਪ ਬਣਾਉਣਾ ਜੀ?
मैं एक दिन उज्जैन महाराज की फ़ोटो देख रही थी, तो वीडियो, तो उसमें भी मेरे को ऐसा हुआ जैसे बाबा कह रहे हो भी मेरा श्रृंगार करो, तो मैं बाबा का श्रृंगार करने लग गई।
ਤਾਂ ਮੈਮ, ਕਦੇ ਕੋਈ ਆਪਣੇ ਪਿਛੋਕੜ ਦੇ ਵਿੱਚ ਜਾਂ ਆਪਣੇ ਪਰਿਵਾਰ ਦੇ ਵਿੱਚ ਕੋਈ ਅਜਿਹੀ ਕਲਾਕਾਰੀ ਕਰਦਾ ਸੀਗਾ?
नहीं, ऐसा कुछ भी नहीं, कोई भी नहीं करता था। बस बाबा की इच्छा थी, बाबा ने मेरे से लेनी थी सेवा, मैं ले दे रही हूँ बाबा को सेवा।
ਤਾਂ ਕਿੰਨੇ ਚਿਰਾਂ ਤੋਂ ਸੇਵਾ ਕਰ ਰਹੇ ਹੋ? ਕਾਫੀ ਕਿੰਨਾ ਟਾਈਮ ਹੋ ਗਿਆ ਇਸ ਨੂੰ?
मेरे को यहाँ पे साल हो गया है।
ਅੱਛਾ, ਇਸ ਤੋਂ ਪਹਿਲਾਂ?
इससे पहले मैं और मंदिर में करती थी, प्रताप नगर, हमारे घर के पास ही है, तो उधर ही करती थी मैं सेवा।
ਮੈਮ, ਜੇਕਰ ਗੱਲ ਕੀਤੀ ਜਾਵੇ ਤਾਂ ਤਕਰੀਬਨ ਇੱਧਰਲਾ ਮੰਦਿਰ ਲਗਾ ਕੇ ਤੇ ਉੱਧਰ ਲਗਾ ਕੇ ਕਿੰਨੇ ਸਾਲ ਹੋ ਗਏ ਤੁਹਾਨੂੰ?
मेरे को हो गए 2.5-3 साल।
2.5-3 ਸਾਲ ਹੋ ਗਏ।
हाँ जी।
ਤਾਂ ਮੈਮ, ਜਦੋਂ ਘਰੋਂ ਆਉਂਦੇ ਹੋ, ਪਹਿਲਾਂ ਤਾਂ ਦੱਸੋ, ਸੁਣਨ 'ਚ ਆਏਗਾ ਕਿ ਇਕੱਲੀ ਚਾਹ ਪਾਣੀ ਪੀ ਕੇ ਆ ਜਾਂਦੇ ਹੋ?
हाँ जी, बस चाय पानी ही पीते हैं, खाना वगैरह अब यहाँ से सेवा करने के बाद फिर ही जाके खाएंगे।
ਫਿਰ ਖਾਂਦੇ ਹੋ।
हाँ जी।
ਤਾਂ ਕਿੰਨਾ ਟਾਈਮ ਲੱਗਦਾ ਮੈਮ ਇਹ ਸਰੂਪ ਨੂੰ ਬਣਾਉਣ 'ਤੇ?
2.5 से 3 घंटे लग जाते हैं।
ਮੈਮ, 2.5 ਤੋਂ 3 ਘੰਟੇ ਬੈਠੇ ਰਹਿੰਦੇ ਹੋ, ਥੱਕਦੇ ਨਹੀਂ?
नहीं, जब तक बाबा हैं तो बाबा थकने भी नहीं देंगे।
ਕਿਉਂਕਿ ਬੈਠੇ ਬੈਠੇ ਲੱਤਾਂ ਵੀ ਸੌਂ ਜਾਂਦੀਆਂ ਨੇ।
नहीं, ऐसा कुछ नहीं होता।
ਕੁਝ ਨਹੀਂ ਹੁੰਦਾ।
जब तक बाबा हैं ना तो थकान होती है, ना ही कोई और सोच आती है, ना कोई भूख लगती है। बस बाबा हो। मैं तो ये कहती हूँ हर समय बाबा का बस मैं सेवा करती रहूँ।
ਤੇ ਮੈਮ, ਅਸੀਂ ਦੇਖ ਰਹੇ ਸੀ ਕਿ ਠੰਡ ਬਹੁਤ ਜ਼ਿਆਦਾ ਹੈ, ਤੁਸੀਂ ਇੱਥੇ ਚੌਂਕੜੀ ਮਾਰ ਕੇ ਬੈਠੇ ਸੀਗੇ, ਉੱਪਰ ਦੀ ਪੱਖਾ ਵੀ ਚੱਲ ਰਿਹਾ ਸੀਗਾ। ਉੱਥੇ ਖੜ੍ਹਦੇ ਮੈਨੂੰ ਠੰਡ ਲੱਗ ਰਹੀ ਸੀ ਦੇਖ ਕੇ ਤੁਹਾਨੂੰ ਬੈਠੇ ਹੋ, ਪੱਖਾ ਵੀ ਚੱਲ ਰਿਹਾ। ਪੱਖਾ ਲਾਉਣ ਦਾ ਕੀ ਕਰਨਾ ਕਿ ਠੰਡ ਲੱਗਦੀ?
<laughs> नहीं, ऐसा कुछ नहीं है, कोई ठंड उंड नहीं लगती। जब बाबा के पास होते हैं तो बस बाबा ही होते हैं, कोई ठंड नहीं, कोई भूख नहीं, कोई कुछ भी नहीं हमें लगता।
तो मन में कभी सोच के आए हो कि आज ही जाना है मंदिर में, ये बनाना है?
नहीं, ऐसा कुछ भी नहीं। मैंने पहले भी कहा था भी ऐसा कुछ भी नहीं हम लोग सोचते। जो भी कुछ है बस बाबा जैसा भी स्वरूप हो, उनको श्रृंगार उनका होना होता है, बाबा बस अपने आप ही करवाते हैं।
मैम, यहाँ पे चौकड़ी मार के आप बैठे जाते हो, जब बनाने लगते हो तब क्या मन में होता है कि क्या बना रही हूँ?
नहीं, बस मेरे मन में बाबा होते हैं, मैं बस उनका ही सिमरन करती रहती हूँ। जैसा भी स्वरूप उनको चाहिए होता है वो वैसे ही बनवाते हैं।
अच्छा, तो इसमें मैम सामग्री क्या क्या लगती है, किस क्या चीज़ से बनता है ये?
हाँ जी। ये चंदन होता है अलग अलग प्रकार का, और फूल होते हैं बस, और कुछ भी नहीं।
अगर बात की जाए हार श्रृंगार की, तो हार श्रृंगार आप लेके आते हो यहाँ, जो यहाँ पे आप छोड़ जाते हो तो अगले मंगलवार फिर आप उसी का इस्तेमाल करते हो?
सामान यहाँ पे लेके रखा हुआ है हमने, चंदन, और जो चीज़ की ज़रूरत होती है पंडित जी यहाँ पे लेके देते हैं हमें, हम कह देते हैं, वो ले के देते हैं हमें।
तो हम बात की जाए, देख रहे हैं कि फलों का प्रसाद लग रहा है ना, जो ज्योति भी जलाई गई है, आरती भी आप करते हो इसको, तो कितना देर ऐसे लगा है कि अब कोई ऐसा मन में दिन भी हो कि आप उस आज भी मैंने आज नहीं जाना, या घर पे कोई काम हो गया?
देखो, मैं आने ना आने वाली कोई नहीं हूँ, बाबा की इच्छा होती है, बाबा जैसे भी वो करते हैं, भी मैंने आना है या नहीं आना, उनकी इच्छा पे ही है, मेरी इच्छा पे कुछ नहीं है। हाँ जी।
ਤਾਂ ਗੱਲ ਕੀਤੀ ਜਾਵੇ ਮੈਡਮ, ਤੁਸੀਂ ਇੰਨੀ ਵਧੀਆ ਕਲਾਕਾਰੀ ਕੀਤੀ ਹੈਗੀ, ਇੰਨਾ ਵਧੀਆ ਸਰੂਪ ਬਣਾਇਆ ਹੈਗਾ ਪਰਮਾਤਮਾ ਦਾ, ਤਾਂ ਕੀ ਕਹਿਣਾ ਚਾਹੋਗੇ ਕਿ ਇਹ ਜੋ ਸੇਵਾ ਹੈ ਕਦ ਤੱਕ ਜਾਰੀ ਰਹੇਗੀ?
जब तक सांसें रहेगी। हाँ जी, कोशिश तो यही रहेगी कि जब तक सांसें हैं जब तक बाबा की सेवा करती रहूँ और मेरी आखिरी सांस भी बाबा के पास ही निकले।
ਪਰਿਵਾਰ ਵਾਲੇ ਵੀ ਕਿਹਾ ਤਾਂ ਨਾ ਵੀ ਉਹ ਵੀ ਚੌਂਕ ਗਏ ਹੋਣੇ ਜਦੋਂ ਤੁਸੀਂ ਇਹ ਸੇਵਾ ਤੁਸੀਂ ਕਰਨ ਲੱਗੇ ਹੋਵੋਗੇ ਕਿ ਹੁਣ ਇਹ ਸਾਡੀ ਪਹਿਲਾਂ ਨੋਰਮਲ ਸੀ ਸਾਡੀ ਘਰ ਵਾਲੇ ਜੋ ਤੁਹਾਡੇ ਪਤੀ ਨੇ, ਵੀ ਹੁਣ ਇੱਕ ਵਾਰ ਕੀ ਮਨ 'ਚ ਆ ਗਿਆ, ਕੀ ਬਣਾਉਣ ਲੱਗ ਗਏ, ਉਹ ਵੀ ਸੋਚਦੇ ਹੋਣੇ, ਤੁਹਾਨੂੰ ਪੁੱਛਦੇ ਹੋਣੇ ਨੇ।
पहले तो मेरे हस्बैंड हैं नहीं और मदर इन लॉ हैं, परिवार के हैं, उन्हें भी खुशी होती है भी मैं सेवा करती हूँ।
ਅੱਛਾ ਜੀ।
वो कहते हैं अच्छा है कि अच्छी राह पे है, कोई ऐसे तो नहीं भी गलत राह पे है, अच्छी राह पे उन्हें भी खुशी मिलती है।
तो मैम, मन में जब आपके आया, परमात्मा ने ये ख्याल डाला कि आपने ऐसा स्वरूप बनाना है परमात्मा का, तो सबसे पहले आपने किससे शेयर किया?
मैंने किसी से भी नहीं, बस मैं आके बाबा की सेवा करने लग गई।
तो मन में ये भी आया था कि इस इस चीज़ से ये बनना है?
नहीं, ऐसे पहले तो मैं चंदन से करती थी, सिर्फ चंदन से। तो उसके बाद जैसे जैसे बाबा की इच्छा रह गई भी इन्हें ये ये चीज़ों से मेरा श्रृंगार करो, तो बस मैं वैसे ही करने लग गई।
तो मन में आता रहता है आपके कि ये चीज़ करनी है, ये चीज़ करनी है, वो भगवान आपके मन में ख्याल डालता रहता है?
हाँ जी, बाबा की कृपा है, बाबा को जो भी कुछ जैसा भी करना होता है वो नींद में आके ज़रूर मेरे को बताते हैं भी हाँ ऐसा भी आज मेरे दर्शन यहाँ पे हैं या मैं यहाँ पे वो हुआ हूँ। बहुत मतलब बाबा की कृपा है।
तो बाबा ये नहीं बताते कि आज बनाना क्या है?
<laughs> नहीं, ऐसा कुछ नहीं। <laughs>
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਜੋ ਮਨ ਦੇ ਵਿੱਚ ਇੱਕ ਖਿਆਲ ਆਇਆ, ਉਜੈਨ ਦੀ ਵੀਡੀਓ ਦੇਖ ਰਹੇ ਸੀ ਮਹਾਕਾਲ ਜੀ ਦੀ, ਉੱਥੋਂ ਮਨ 'ਚ ਖਿਆਲ ਆਇਆ, ਕਿਉਂਕਿ ਇਹਨਾਂ ਦੇ ਪਿਛੋਕੜ ਦੇ ਵਿੱਚ ਅਜਿਹੀ ਕਲਾਕਾਰੀ ਕਿਸੇ ਵੱਲੋਂ ਨਹੀਂ ਕੀਤੀ ਜਾਂਦੀ ਸੀਗੀ। ਜੇਕਰ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ 2.5-3 ਸਾਲ ਤੋਂ ਦੇ ਤਕਰੀਬਨ ਹੋ ਗਏ ਇਹਨਾਂ ਨੂੰ ਇਹ ਸੇਵਾ ਕਰਦੇ ਹੋਏ। ਪਹਿਲਾਂ ਪ੍ਰਤਾਪ ਨਗਰ ਦੇ ਵਿੱਚ ਇੱਕ ਮੰਦਿਰ ਸੀ, ਉੱਥੇ ਸੇਵਾ ਕਰਦੇ ਸਨ, ਨਾਲ ਉਸ ਤੋਂ ਬਾਅਦ ਇੱਥੇ hanuman ਜੀ ਦੇ ਮੰਦਿਰ ਦੇ ਵਿੱਚ ਸਾਲ ਡੇਢ ਸਾਲ ਹੋ ਗਿਆ ਇਹਨੂੰ ਸੇਵਾ ਕਰਦੇ ਹੋਏ। ਪਰ ਤੁਹਾਨੂੰ ਇੱਕ ਵਾਰ ਤਸਵੀਰਾਂ ਫਿਰ ਵੀ ਵਿਖਾਵਾਂਗੇ ਦੁਬਾਰਾ ਤੋਂ ਕਿ ਇਹਨਾਂ ਵੱਲੋਂ ਦੇਖੋ ਤੁਸੀਂ ਕਿੰਨੇ ਪਿਆਰਾ ਜੋ hanuman ਜੀ ਦਾ ਹੈ ਜੋ ਸਰੂਪ ਬਣਾਇਆ ਗਿਆ ਹੈ। ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਬਜਰੰਗਬਲੀ ਜੀ ਆਪਾਂ ਨੂੰ ਹੁਣ ਇਹ ਦੇਖ ਹੀ ਰਹੇ ਨੇ ਕਿ ਆਪਣਾ ਗੱਲਾਂ ਕਰ ਰਹੇ ਨੇ। ਹੱਥ ਦੀ ਕਲਾਕਾਰੀ ਇੰਨੀ ਵਧੀਆ ਹੈ, ਚੰਦਰਮਾ ਸਜਾਇਆ ਹੋਇਆ ਹੈ, ਬਹੁਤ ਵਧੀਆ ਫੁੱਲਾਂ ਦੀ ਮਾਲਾ ਬਣਾ ਕੇ ਪਾਈ ਹੋਈ ਹੈ, ਭੋਗ ਲੱਗ ਰਿਹਾ ਹੈਗਾ। ਤਾਂ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜਿੰਨਾ ਚਿਰ ਸਾਹ ਚੱਲਣਗੇ ਓਨਾ ਚਿਰ ਪਰਮਾਤਮਾ ਜੀ ਮੈਥੋਂ ਇਹ ਸੇਵਾ ਲੈਂਦੇ ਰਹਿਣਗੇ ਤਾਂ ਮੈਂ ਸੇਵਾ ਕਰਦੀ ਰਹਾਂਗੀ। ਤਾਂ ਇੱਥੇ ਜਦੋਂ ਬੈਠ ਜਾਂਦੇ ਹਨ ਤਾਂ 2.5-3 ਘੰਟੇ ਲੱਗਦੇ ਨੇ ਇਹਨਾਂ ਨੂੰ ਬਣਾਉਣ 'ਤੇ, ਲੇਕਿਨ ਇਹ ਥੱਕਦੇ ਨਹੀਂ, ਕੋਈ ਪੈਰ ਨਹੀਂ ਸੁੰਦਾ, ਕੋਈ ਥਕਾਵਟ ਨਹੀਂ ਹੁੰਦੀ। ਬਸ ਇਹਨਾਂ ਦਾ ਧਿਆਨ ਹੁੰਦਾ ਜੋ ਇਹਨਾਂ ਨੂੰ ਬਣਾਉਣ ਦੇ ਉੱਪਰ ਹੀ ਲੱਗਿਆ ਹੁੰਦਾ ਹੈ। ਜੋ ਮੰਦਿਰ ਦੇ ਵਿੱਚ ਇਹ ਸੇਵਾ ਕਰਦੇ ਨੇ ਉਹਨਾਂ ਤੋਂ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਜਤਿੰਦਰਪਾਲ ਸਿੰਘ ਲੋਟੇ।
ਕਦੋਂ ਤੋਂ ਮੰਦਿਰ ਆ ਰਹੇ ਹੋ, ਕਦੋਂ ਤੋਂ ਸੇਵਾ ਕਰ ਰਹੇ ਹੋ?
ਮੈਨੂੰ ਹੋ ਗਿਆ ਕੋਈ 8 ਸਾਲ ਦੀ ਉਮਰ ਦਾ ਆ ਰਿਹਾ ਮੈਂ ਤਾਂ।
ਨਹੀਂ, 8 ਸਾਲ ਹੋ ਗਏ।
8 ਸਾਲ ਦੀ ਉਮਰ ਦਾ।
ਕਾਫੀ ਪੁਰਾਣਾ ਮੰਦਿਰ ਹੈਗਾ। ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਆਪਾਂ ਦੇਖਿਆ ਇੱਕ ਭਗਤ ਜਨ ਇਹੋ ਜਿਹੀ ਵੀ ਆਉਂਦੀ ਹੈ ਜੋ ਇਹ ਬਜਰੰਗਬਲੀ ਅੱਜ ਉਹਨੇ ਸਰੂਪ ਬਣਾਇਆ ਹੈਗਾ, ਅਲੱਗ-ਅਲੱਗ ਸਰੂਪ ਬਣਾਉਂਦੇ ਨੇ। ਤਾਂ ਤੁਸੀਂ ਇਹਨਾਂ ਨੂੰ ਕਦੋਂ ਤੋਂ ਦੇਖ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਤਕਰੀਬਨ ਇਹਨਾਂ ਨਾਲ 2 ਕੁ ਸਾਲ, 1.5 ਕੁ ਸਾਲ ਹੋ ਗਏ ਮੈਨੂੰ ਇਹਨਾਂ ਨਾਲ ਕੰਮ ਕਰਦਿਆਂ ਨੂੰ। ਬਾਕੀ ਪਹਿਲਾਂ ਹੀ ਮੈਂ shivling ਸੁਵਲਿੰਗ ਦੀ ਸੇਵਾ ਤਾਂ ਮੈਂ ਹੀ ਕਰਦਾ ਸੀ। ਇਹ ਮੈਡਮ ਆਏ ਸੀਗੇ, ਫਿਰ ਇਹਨਾਂ ਨੇ ਸਰੂਪ ਬਣਾਉਣੇ ਸ਼ੁਰੂ ਕਰਤੇ ਨੇ। ਕਦੇ ਕਾਲੀ ਮਾਤਾ ਦਾ ਸਰੂਪ ਤਿਆਰ ਕਰਦੇ ਨੇ, ਕਦੇ ਸ਼ਿਵ ਜੀ ਦਾ ਤਿਆਰ ਕਰਦੇ ਨੇ, ਕਦੇ ਮਹਾਕਾਲ ਦਾ ਕਰਦੇ ਨੇ, ਕਦੇ ਮਤਲਬ ਕਿ ਅੱਡ ਅੱਡ ਰੂਪ ਤਰ੍ਹਾਂ ਦੇ, ਹਰ ਤਰ੍ਹਾਂ ਦੇ ਰੂਪ ਤਿਆਰ ਕਰਦੇ ਨੇ। ਕਿਤੋਂ ਕੁਛ ਲੈਂਦੇ ਨਹੀਂ, ਕਿਸੇ ਦਿੰਦੇ ਨਹੀਂ, ਆਪਣੇ ਵੱਲੋਂ ਹੀ ਤਿਆਰ ਕਰਦੇ ਨੇ।
ਇਹ ਦੱਸ ਰਹੇ ਸੀ ਕਿ ਆਪਣੇ ਆਪ ਹੀ ਮਨ 'ਚ ਆਇਆ, ਆਪ ਹੀ ਬਣਾਉਣ ਲੱਗ ਗਏ, ਕਿਤੋਂ ਸਿੱਖੇ ਨਹੀਂ ਗੇ।
ਇਹਨਾਂ ਦੇ ਮਨ 'ਚ ਜਦੋਂ ਉਰੇ ਆ ਕੇ ਬੈਠਦੇ ਨੇ ਨਾ, ਇਹਨਾਂ ਦੇ ਮਨ 'ਚ ਇਹ ਨਹੀਂ ਪਤਾ ਵੀ ਜੇ ਮੈਂ ਕਹਿੰਦਾ ਵੀ ਆਹ ਸਰੂਪ ਬਣਾਉਣਾ, ਉਹ ਬਣਦਾ ਹੀ ਨਹੀਂ ਹੈ। ਜਿਹੜਾ ਇਹਨਾਂ ਦੇ ਮਨ 'ਚ ਉਹੀ ਬਣਦਾ।
ਮੰਦਿਰ ਦੀ ਗੱਲ ਕੀਤੀ ਜਾਵੇ, ਕਿੰਨੇ ਸਾਲ ਪੁਰਾਣਾ ਮੰਦਿਰ ਹੈ?
ਮੰਦਰ ਨੂੰ ਤਾਂ ਤੁਸੀਂ ਐਂ ਲਾ ਲਓ ਵੀ 7ਵੀਂ ਪੀੜ੍ਹੀ ਚੱਲ ਰਹੀ ਹੈ।
ਅੱਛਾ ਜੀ।
ਜਿਹੜੇ ਪਹਿਲਾਂ ਮਹੰਤ ਹੋਏ ਨੇ, ਉਹਨਾਂ ਦੇ ਮਹੰਤ ਪਵਨ ਕੁਮਾਰ ਬਾਬਾ ਜੀ ਦੇ ਪੰਕਜ ਬਾਬਾ ਜੀ ਮਹੰਤ ਨੇ ਉਰੇ, ਕਰਤਾ ਧਰਤਾ ਮੰਦਰ ਦੇ ਉਹ ਨੇਗੇ, ਉਹ ਸੇਵਾ ਕਰਦੇ ਨੇ ਮੰਦਰ ਦੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਭਗਤ ਜਨ ਜਿਨ੍ਹਾਂ ਨੇ ਦੱਸਿਆ ਹੈ ਕਿ ਕਾਫੀ ਜੋ ਹੈ 7 ਪੀੜ੍ਹੀਆਂ ਹੋ ਗਿਆ ਮੰਦਿਰ ਉਦੋਂ ਦਾ ਬਣਿਆ ਹੋਇਆ, ਬਹੁਤ ਤਕਰੀਬਨ 300-350 ਸਾਲ ਪੁਰਾਣਾ ਇਹ ਮੰਦਿਰ ਹੈ। ਗੱਲ ਕੀਤੀ ਜਾਵੇ ਇਹਨਾਂ ਭੈਣ ਜੀ ਦੀ, ਜੋ ਇਹਨਾਂ ਵੱਲੋਂ ਇਹ ਸਰੂਪ ਬਣਾਇਆ ਜਾਂਦਾ ਹੈ, ਇਹ ਨਾਲ ਉਹਨਾਂ ਦੇ ਸੇਵਾ ਵੀ ਕਰਵਾਉਂਦੇ ਹਨ ਅਤੇ ਸਾਲ ਡੇਢ ਸਾਲ ਤੋਂ ਸੇਵਾ ਕਰਵਾ ਰਹੇ ਹਨ। ਤਾਂ ਇਹ ਇੱਕ ਚਮਤਕਾਰ ਹੀ ਹੈ ਕਿ ਜੋ ਕਦੇ ਉਹਨਾਂ ਨੇ ਸਿੱਖਿਆ ਨਹੀਂ ਤਾਂ ਫਿਰ ਵੀ ਉਹਨਾਂ ਵੱਲੋਂ ਇਹ ਇੱਥੇ ਆ ਕੇ ਇੱਕ ਸੇਵਾ ਕੀਤੀ ਜਾਂਦੀ ਹੈ। ਅਲੱਗ-ਅਲੱਗ ਦੇਵੀ ਦੇਵਤਾਵਾਂ ਦਾ ਸਰੂਪ ਬਣਾਇਆ ਜਾਂਦਾ ਹੈ ਅਤੇ ਅੱਜ ਉਹਨਾਂ ਨੇ ਇੱਥੇ ਬਜਰੰਗਬਲੀ ਦਾ ਸਰੂਪ ਬਣਾਇਆ। ਸੰਗਰੂਰ ਤੋਂ ਗੁਰਵਿੰਦਰ ਸਿੰਘ ਦੀ daily desk TV.